ਇਸ ਕਰਕੇ ਵੇਖਦੇ ਹਾਂ ਕਿ ਜਿਸ ਅਨੰਦਪੁਰ ਸਾਹਿਬ ਦੇ ਸ਼ਾਹੀ ਮਹੱਲਾਂ 'ਚ ਸਾਡਾ ਬਚਪਨ ਬੀਤਿਆ, ਜਿਸ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਕਲਗੀਧਰ ਜੀ ਦੀ ਗੋਦ ਦਾ ਨਿੱਘ ਮਾਣਿਆ, ਘੋੜਸਵਾਰੀ ਸਿੱਖੀ ਹੈ, ਸ਼ਸਤਰ ਵਿੱਦਿਆ ਸਿੱਖੀ ਹੈ, ਅਨੇਕ ਪ੍ਰਕਾਰ ਦੇ ਆਨੰਦ ਮਾਣੇ ਹਨ। ਅਸੀਂ ਮੁੜ ਮੁੜ ਕੇ ਇਸ ਕਰਕੇ ਦਰਸ਼ਨ ਹੋਣਗੇ। ਸੁਣ ਕੇ ਕਲਗੀਧਰ ਪਾਤਸ਼ਾਹ ਦੇ ਚਿਹਰੇ ਤੇ ਇੱਕਦਮ ਲਾਲੀ ਆ ਗਈ। ਇੱਕ ਇਹੋ ਜਿਹਾ ਅਨੂਠਾ ਰੰਗ ਦਸ਼ਮੇਸ਼ ਪਿਤਾ ਦੇ ਚਿਹਰੇ ਤੇ ਚੜ੍ਹਿਆ, ਭੌਹਾਂ ਚੜ੍ਹੀਆਂ ਹੋਈਆਂ, ਮੁਸ਼ਾਹਿਰੇ ਚੜ੍ਹੇ ਹੋਏ ਤੇ ਹੋਲੇ ਮਹੱਲੇ ਦਾ ਪੁਰਬ ਮਨਾਉਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਆਇਆ ਕਰੇਗਾ ਤੇ ਹੋਲੇ ਮਹੱਲੇ ਵਾਲੇ
ਭਾਈ ਸਾਹਿਬ ਜੀ ਜਦੋਂ ਕੀਰਤਨ ਕਰ ਰਹੇ ਸਨ, ਭਲੇ
ਕਿ ਅਸੀਂ ਦੁਬਾਰਾ ਅਨੰਦਪੁਰ ਸਾਹਿਬ ਵਾਪਸ ਆਵਾਂਗੇ। ਇਹ ਸੁਣ ਕੇ ਬਾਬਾ ਚੌਪਾ ਸਿੰਘ ਜੀ ਦੀ ਧਾਹ ਨਿਕਲ। ਸਵਾਮੀ ਜੀ ਬਿਲਕੁਲ ਲਾਗੇ ਜਾ ਰਹੇ ਸਨ, ਪੁੱਛਿਆ, ਚੌਪਾ ਸਿੰਘ ਜੀ, ਧਾਹ ਕਿਉਂ ਮਾਰੀ ਜੇ?
ਹੈਲੋ, ਮੈਂ ਕਿਹਾ ਨਹੀਂ ਆ ਰਿਹਾ ਗਾ। ਹੈਲੋ, ਮੈਂ ਕਿਹਾ
ਸੱਚੀ ਜੈਕਾਰ, ਸੱਚੀ ਜੈਕਾਰ ਵਿਧਾਤਾ, ਪ੍ਰੇਮ ਚਰਨ ਆ ਜਾਓ, ਗਲੀ।
ਦੁਨੀਆ ਦਾ ਹਾਲ ਵੇਖ ਕੇ ਕੀ ਹੋਇਆ ਹੈ।
ਸਿਰ ਦੀਜੈ ਕਾਨ ਵਿਦਾਤਾ ਪ੍ਰੇਮ ਗੁਰ ਚਰਨ ਆ ਜਾਓ, ਗਲੀ ਗਲੀ ਆਓ।